ਤੇਰਾ ਉਹ ਪਾਰਲਾ ਬੰਨਾ ਕੋਈ ਲੱਭ ਨਹੀਂ ਸਕਿਆ ਅਜੇ ਤੱਕ। ਗੁਰਬਾਣੀ ਦੇ ਵਿੱਚ ਮਹਾਰਾਜ ਨੇ ਉਸ ਪਰਮਾਤਮਾ ਦੇ ਬਾਰੇ ਸਾਨੂੰ ਇਹ ਜਾਣਕਾਰੀ ਦਿੱਤੀ ਹੈ ਕਿ ਪਰਮਾਤਮਾ ਦੋਹਾਂ ਸਿਰਿਆਂ ਕਾ ਆਪ ਸੁਆਮੀ, ਖੇਲੈ ਬਿਗਸੈ ਅੰਤਰਜਾਮੀ। ਨਦੀ ਦੇ ਦੋ ਕੰਢੇ ਨੇ, ਇੱਕ ਉਰਾਰਲਾ ਪਾਸਾ ਜਿੱਧਰ ਅਸੀਂ ਖਲੋਤੇ ਹਾਂ ਔਰ ਇੱਕ ਪਾਰਲਾ ਪਾਸਾ। ਤੇ ਨਦੀ ਨੂੰ ਪਾਰ ਕਰਨਾ, ਜਦੋਂ ਕੋਈ ਪਾਰ ਕਰ ਲੈਂਦਾ ਹੈ ਤੇ ਉਹ ਕਹਿੰਦਾ ਮੈਂ ਉਸ ਕੰਢੇ ਤੋਂ ਇਸ ਕੰਢੇ ਤੱਕ ਪਹੁੰਚ ਗਿਆ। ਹੁਣ ਪਰਮਾਤਮਾ ਐਸਾ ਨਹੀਂ ਹੈ ਕਿ ਪਰਮਾਤਮਾ ਦਾ ਇੱਕ ਪਾਸਾ ਇਹ ਹੈ ਤੇ ਦੂਜਾ ਪਾਸਾ ਵੀ ਹੋਏਗਾ। ਫਿਰ ਜੇ ਕਿਤੇ ਸ਼ੁਰੂਆਤ ਹੋਏਗੀ ਤੇ ਫਿਰ ਉਸ ਦੀ ਕਿਤੇ ਉਹਨੇ ਜਾ ਕੇ ਅਖੀਰ ਨੂੰ ਸਮਾਪਤ ਵੀ ਹੋਣਾ ਹੈ। ਭਗਤ ਜੀ ਕਹਿੰਦੇ ਨੇ ਪਰਮਾਤਮਾ ਪੱਪਾ ਅਪਰ ਪਾਰ ਨਹੀਂ ਪਾਵਾਂ, ਮੈਂ ਤੇ ਇੱਕ ਮੱਛੀ ਵਾਂਗ ਆ, ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ। ਮੈਂ ਉਸ ਸਮੁੰਦਰ ਦੇ ਵਿੱਚ ਰਹਿ ਤਾਂ ਸਕਦੀ ਹਾਂ, ਤੇ ਕੋਈ ਆਖੇ ਕਿ ਮੱਛੀ ਆਖੇ ਕਿ ਹੁਣ ਮੈਂ ਪੂਰੇ ਸਮੁੰਦਰ ਦਾ ਅੰਤ ਪਾ ਲਿਆ, ਤੇ ਫਿਰ ਇਹ ਉਹਦੀ ਮੂਰਖਤਾ ਹੋਵੇਗੀ। ਪਰਮਾਤਮਾ ਦਾ ਕੋਈ ਪਾਰਾਵਾਰ ਨਹੀਂ। ਬਸ ਇਹ ਕਹਿ ਸਕਦੇ ਹਾਂ, ਪਰਮਾਤਮਾ ਤੂੰ ਅਪਰੰਪਾਰ ਹੈ, ਤੂੰ ਅਪਰ ਹੈ, ਤੇਰਾ ਕਿਤੇ ਵੀ ਮੁੱਢ ਨਹੀਂ ਦਿਸਦਾ। ਪਰਮਾਤਮਾ ਦਾ ਕੋਈ ਆਦਿ ਨਹੀਂ ਹੈ, ਪਰਮਾਤਮਾ ਦਾ ਕੋਈ ਮੱਧ ਨਹੀਂ ਹੈ, ਪਰਮਾਤਮਾ ਦਾ ਕੋਈ ਅੰਤ ਨਹੀਂ ਹੈ। ਇਸ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਜਦੋਂ ਜੈਤਸਰੀ ਬਾਣੀ ਦੇ ਵਿੱਚ ਇਹ ਬਚਨ ਉਚਾਰਨ ਕੀਤੇ ਤੇ ਮਨ ਦੇ ਵਿੱਚ ਵਿਚਾਰ ਇਹ ਚੱਲਣ ਲੱਗ ਪਏ ਕਿ ਪਰਮਾਤਮਾ ਇਹ ਠੀਕ ਹੈ, ਤੂੰ ਆਦਿ ਪੂਰਨ, ਤੂੰ ਆਦਿ ਤੋਂ ਪਹਿਲਾਂ ਵੀ ਮੌਜੂਦ ਸੀ, ਉਦੋਂ ਵੀ ਪੂਰਾ ਹੀ ਸੀ। ਮੱਧ ਪੂਰਨ ਤੇ ਵਿਚਕਾਰ ਵੀ ਤੂੰ ਪੂਰਾ ਹੀ ਹੈ। ਅੰਤ ਪੂਰਨ ਪਰਮੇਸ਼ਰੈ, ਅੰਤ ਵੇਲੇ ਵੀ ਤੂੰ ਪੂਰਾ ਹੀ ਹੈ। ਕਹਿਣ ਤੋਂ ਭਾਵ ਕਿ ਪਰਮਾਤਮਾ ਦਾ ਕੋਈ ਵੀ ਅੰਤ ਨਹੀਂ ਪਾਇਆ ਜਾ ਸਕਦਾ। ਤੇਰਾ ਅੰਤ ਨਾ ਜਾਈ ਲਖਿਆ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ, ਗਿਆਨੀ ਧਿਆਨੀ ਗੁਰ ਗੁਰ ਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਤਿਲ ਮਾਤਰ ਵੀ ਤੇਰੀ ਵਡਿਆਈ ਆਖੀ ਨਹੀਂ ਜਾ ਸਕਦੀ। ਗੁਣ ਕਹਿ ਗੁਣੀ ਸਮਾਵਣਿਆ। ਹੁਣ ਉਹਦੀ ਵਡਿਆਈ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ, ਪਰ ਵਡਿਆਈ ਤਾਂ ਕਰਨੀ ਹੋਈ ਨਾ। ਵਡਿਆਈ ਜ਼ਰੂਰ ਕਰਨੀ ਹੈ, ਕਿਉਂਕਿ ਉਹਦੇ ਗੁਣ ਗਾਉਂਦਿਆਂ ਗਾਉਂਦਿਆਂ ਇੱਕ ਦਿਨ ਉਹਦੇ ਵਿੱਚ ਅਭੇਦ ਹੋ ਜਾਵਾਂਗੇ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਇੱਕ ਬੜੀ ਪਿਆਰੀ ਨਜ਼ਮ ਲਿਖੀ ਹੈ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਇੱਕ ਨਦੀ ਕੋਲ ਗਏ ਨੇ ਔਰ ਨਦੀ ਕੋਲੋਂ ਸਵਾਲ ਪੁੱਛਦੇ ਨੇ ਕਿ ਨਦੀ, ਇਹ ਦੱਸ ਕਿ ਜਦੋਂ ਰਾਤ ਦਾ ਵੇਲਾ ਸੀ, ਉਦੋਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਨੇ, ਇਹ ਦੱਸ ਕਿ ਦਿਨੇ ਤਾਂ ਚੱਲ ਤੂੰ ਟਰੈਵਲ ਕੀਤਾ ਹੈ, ਯਾਤਰਾ ਕੀਤੀ ਹੈ, ਨਦੀ ਤੂੰ ਚੱਲਦੀ ਪਈ ਸੀ, ਹੁਣ ਤਾਂ ਰਾਤ ਹੋ ਗਈ ਆ, ਵੇਖ ਸਾਰੇ ਜੀ ਜੰਤ ਸੌਂ ਗਏ ਨੇ, ਤੂੰ ਵੀ ਆਰਾਮ ਕਰ ਲੈ। ਰਾਤ ਵੇਲੇ ਤੂੰ ਆਰਾਮ ਕਰ ਲੈ ਔਰ ਜਦੋਂ ਦਿਨ ਚੜ੍ਹੇਗਾ ਫੇਰ ਤੂੰ ਵਗਣਾ ਸ਼ੁਰੂ ਕਰ ਦਈਂ। ਹੁਣ ਵੇਖੋ, ਕਵੀਆਂ ਦੇ ਆਪਣੇ ਹਿਰਦੇ ਹੁੰਦੇ ਨੇ, ਕਿਤੇ ਨਦੀਆਂ ਨੇ ਬੋਲ ਕੇ ਨਹੀਂ ਦੱਸਣਾ ਹੁੰਦਾ, ਪਰ ਸਾਨੂੰ ਸਮਝਾਉਣ ਦਾ ਇੱਕ ਢੰਗ ਤਰੀਕਾ ਉਹਨਾਂ ਦੇ ਕੋਲ ਕਿ ਕਿਸੇ ਵੀ ਢੰਗ ਤਰੀਕੇ ਦੇ ਨਾਲ ਸਾਨੂੰ ਗੱਲ ਸਮਝ ਆ ਜਾਵੇ, ਅਸੀਂ ਸਮਝ ਜਾਈਏ। ਮਨ ਸਮਝਾਵਨ ਕਾਰਨੇ ਕਛੁਅਕ ਪੜੀਐ ਗਿਆਨ। ਤੋ ਅੱਗੋਂ ਨਦੀ ਨੇ ਜਵਾਬ ਦੇ ਦਿੱਤਾ। ਨਦੀ ਕਹਿਣ ਲੱਗੀ ਕਿ ਜੇਕਰ ਮੈਂ ਰੁਕ ਗਈ, ਮੈਂ ਮਿਲਣਾ ਹੈ ਸਮੁੰਦਰ ਸਾਗਰ ਦੇ ਵਿੱਚ ਜਾ ਕੇ, ਮੈਂ ਆਰਾਮ ਨਹੀਂ ਕਰ ਸਕਦੀ, ਮੈਂ ਠਹਿਰ ਨਹੀਂ ਸਕਦੀ। ਤੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਨਜ਼ਮ ਲਿਖ ਦਿੱਤੀ, ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਉਹ ਕਰ ਆਰਾਮ ਨਹੀਂ ਬਹਿੰਦੇ, ਨੇਹੁ ਵਾਲੇ ਨੈਣਾਂ ਕੀ ਨੀਂਦਰ ਦਿਨੇ ਰਾਤ ਪਏ ਵਹਿੰਦੇ।
ਜਿਨ੍ਹਾਂ ਦੇ ਅੰਦਰ ਹੁਣ ਅੰਦਰ ਤੜਪ ਹੋਵੇ ਪਰਮਾਤਮਾ ਨੂੰ ਮਿਲਣ ਦੀ, ਉਹ ਸੁਰਤ ਕਰਕੇ ਅਭਿਆਸ ਕਰਦੇ ਰਹਿੰਦੇ ਨੇ, ਉਡੀਕ ਵਿੱਚ ਬੈਠੇ ਨੇ। ਪ੍ਰਭ ਮੋਹਿ ਕਬ ਗਲ ਲਾਵੈਂਗੇ। ਜਦੋਂ ਸ਼ਬਦ ਗੇ ਆ ਜਾਂਦਾ ਹੈ ਨਾ, ਇਹਦਾ ਅਰਥ ਹੈ ਕਿ ਮੈਂ ਉਡੀਕ ਦੇ ਵਿੱਚ ਹਾਂ, ਪ੍ਰਭ ਮੋਹਿ ਕਬ ਗਲ ਲਾਵੇਂਗੇ। ਭਗਤ ਜੀ ਕਹਿੰਦੇ ਨੇ, ਪੱਪਾ ਅਪਰ ਪਾਰ ਨਹੀਂ ਪਾਵਾਂ, ਮੈਂ ਤੇਰਾ ਪਾਰਾਵਾਰ ਨਹੀਂ ਪਾ ਸਕਦਾ। ਪਰਮ ਜੋਤ ਸਿਉ ਪਰਚੋ ਲਾਵਾਂ। ਹੁਣ ਇੱਕ ਜੋਤ ਹੈ ਸਾਡੀ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ। ਇੱਕ ਜੋਤ ਹੈ ਮੇਰੀ, ਔਰ ਮੇਰੀ ਇਹ ਜੋਤ ਉਸ ਪਰਮ ਜੋਤ ਤੋਂ ਆਈ ਹੈ। ਕਹੋ ਕਬੀਰ ਇਹ ਰਾਮ ਕੀ ਅੰਸ, ਜਸ ਕਾਗਦ ਪਰ ਮਿਟੈ ਨਾ ਮੰਸ। ਮੇਰੀ ਜੋਤ ਇੱਕ ਕਿਰਨ ਹੈ, ਤੇ ਜਿਹੜਾ ਪਰਮ ਜੋਤ ਹੈ ਉਹ ਸੂਰਜ ਹੈ। ਆ ਜਿਤਨੀਆਂ ਵੀ ਕਿਰਨਾਂ ਨੇ, ਇਹ ਸਾਰੀਆਂ ਸੂਰਜ ਤੋਂ ਆ ਰਹੀਆਂ ਨੇ। ਹੁਣ ਕਿਰਨਾਂ ਤੇ ਵੱਖ-ਵੱਖ ਨੇ, ਕਿਰਨਾਂ ਤੇ ਅਰਬਾਂ ਖਰਬਾਂ ਨੇ, ਪਰ ਸੂਰਜ ਤੇ ਇੱਕੋ ਹੀ ਹੈ। ਗੁਰੂ ਸਾਹਿਬ ਨੇ ਇਹਨੂੰ ਬਾਣੀ ਵਿੱਚ ਇਵੇਂ ਬਿਆਨ ਕੀਤਾ ਹੈ, ਸੂਰਜ ਏਕੋ ਰੁੱਤ ਅਨੇਕ। ਮਹਾਰਾਜ ਜੀ ਕਹਿੰਦੇ ਨੇ ਇੱਕ ਸੂਰਜ ਹੈ, ਉਹਦੇ ਤੋਂ ਕਈ ਰੁੱਤਾਂ ਨੇ। ਇੱਕ ਪਰਮਾਤਮਾ ਪਰਮ ਜੋਤ ਹੈ, ਇੱਕ ਮੇਰੀ ਜੋਤ ਹੈ। ਤੇ ਭਗਤ ਕਬੀਰ ਸਾਹਿਬ ਜੀ ਸਮਝਾਉਣਾ ਚਾਹੁੰਦੇ ਨੇ ਕਿ ਪਰਮ ਜੋਤ ਸਿਉ ਪਰਚੋ ਲਾਵਾਂ, ਪਰਚੋ ਤੋਂ ਭਾਵ ਕਿ ਮੈਂ ਪ੍ਰੇਮ ਪਾਵਾਂ ਪਰਮ ਜੋਤ ਦੇ ਨਾਲ। ਕਿਉਂਕਿ ਜਿਹੜਾ ਗੁਰੂ ਕਾ ਖਾਲਸਾ ਹੈ, ਉਹ ਜਾਗਤ ਜੋਤ ਜਪੈ ਨਿਸ ਬਾਸੁਰ ਏਕ, ਬਿਨਾ ਮਨ ਨੈਕ ਨਾ ਆਨੈ। ਗੁਰੂ ਸਾਹਿਬ ਨੇ ਸਾਨੂੰ ਜੋਤ ਦਾ ਪੁਜਾਰੀ ਬਣਾਇਆ ਹੈ। ਕੋਈ ਮੜ੍ਹੀਆਂ ਮਸਾਣਾਂ ਦਾ, ਜਠੇਰਿਆਂ ਦਾ, ਠਠੇਰਿਆਂ ਦਾ, ਵੱਡੇ ਵਡੇਰਿਆਂ ਦਾ, ਇਹਦਾ ਸਾਨੂੰ ਪੁਜਾਰੀ ਨਹੀਂ ਬਣਾਇਆ। ਪਿੱਪਲ ਨੂੰ ਮੱਥਾ ਟੇਕਣਾ ਹੈ, ਸੂਰਜ ਨੂੰ ਮੱਥਾ ਟੇਕਣਾ ਹੈ, ਚੰਦਰਮੇ ਦੀ ਪੂਜਾ ਕਰਨੀ ਹੈ। ਸੱਪਾਂ ਦੀ ਪੂਜਾ ਹੁੰਦੀ ਹੈ ਆਪਣੇ ਦੇਸ਼ ਵਿੱਚ, ਪਸ਼ੂ ਪੂਜੇ ਜਾਂਦੇ ਇੱਥੇ। ਗੁਰੂ ਦੇ ਖਾਲਸੇ ਨੇ ਇਹ ਕੰਮ ਨਹੀਂ ਕਰਨਾ।
ਇੱਕ ਵਾਹਦ ਵਜੂਦ ਹਸਤੀ ਪਰਮ ਜੋਤ ਦਾ ਪੁਜਾਰੀ ਬਣਾਇਆ, ਕਿਉਂਕਿ ਖਾਲਸਾ ਅਕਾਲ ਪੁਰਖ ਦੀ ਫੌਜ ਹੈ। ਇਹ ਪਰਮਾਤਮਾ ਦੀ ਮੌਜ ਦੇ ਵਿੱਚ ਪ੍ਰਗਟ ਹੋਇਆ ਹੈ, ਪਰਮਾਤਮਾ ਦੀ ਖੁਸ਼ੀ ਦੇ ਵਿੱਚ। ਪਰਮਾਤਮਾ ਨੇ ਪ੍ਰਸੰਨ ਹੋ ਕੇ ਇਹਨੂੰ ਪੈਦਾ ਕੀਤਾ ਹੈ। ਇਸ ਕਰਕੇ ਇਹਨੇ ਪਰਮ ਜੋਤ ਦੀ ਪੂਜਾ ਕਰਨੀ ਹੈ। ਤੇ ਮੈਂ ਕਈ ਵਾਰ ਇਹ ਬੇਨਤੀ ਕੀਤੀ ਹੈ ਕਿ ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਕਿ ਜੀ ਸਾਡਾ ਤੇ ਬਾਬਾ ਬਹੁਤ ਧਨੀ ਹੈ, ਜਾਂ ਜਿਹਨੂੰ ਮੈਂ ਪੂਜਦਾ ਉਹ ਬਹੁਤ ਕਰਨੀ ਵਾਲਾ ਹੈ, ਮੈਨੂੰ ਮੁਸੀਬਤਾਂ ਦੇ ਵਿੱਚੋਂ ਕੱਢਦਾ ਹੈ। ਤੇ ਕੱਲ੍ਹ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਉਹਦੇ ਵਿੱਚ ਇੱਕ ਪਾਸਟਰ ਬੈਠਾ ਹੈ, ਨਾਮ ਦੇ ਉੱਤੇ ਡੁੱਬ ਚੱਲਿਆ ਸੀ ਤੇ ਉਹਨੂੰ ਗੁਰੂ ਕੇ ਖਾਲਸੇ ਨੇ ਬਚਾਇਆ। ਜਿਹੜੇ ਪਖੰਡ ਕਰਦੇ ਸਨ, ਹਾਲੇਲੂਇਆ ਕਰਦੇ ਸਨ, ਤੇ ਸਾਡੇ ਭੋਲੇ ਭਾਲੇ ਫਿਰ ਸਿੰਘ ਉੱਥੇ ਜਾ ਕੇ ਨੱਚਦੇ ਨੇ, ਕਈਆਂ ਨੂੰ ਕਰੰਟ ਲੱਗ ਜਾਂਦਾ ਜੀ। ਉਹ ਕਹਿੰਦੇ, ਦੇਖੋ ਸਾਡੇ ਬਾਬੇ ਨੇ ਕਿੰਨਿਆਂ ਨੂੰ ਮੁਸੀਬਤਾਂ ਦੇ ਵਿੱਚੋਂ ਕੱਢਿਆ, ਕਿੰਨਿਆਂ ਨੂੰ ਸੰਕਟਾਂ ਵਿੱਚੋਂ ਕੱਢਿਆ। ਉਹ ਤੇ ਹੁਣ ਬਾਬੇ ਤਾਂ ਪੰਜਾਬ ਵਿੱਚ ਬੜੇ ਨੇ, ਸਾਰੇ ਭੋਰਿਆਂ 'ਚ ਕਿਉਂ ਵੜ ਬੈਠੇ ਹੋ? ਤੁਸੀਂ ਤਾਂ ਗੁਰਬਾਣੀ ਨੂੰ ਮੰਤਰ ਬਣਾਤਾ ਸੀ, ਕਿੱਥੇ ਗਏ ਤੁਹਾਡੇ ਚੁਪਹਿਰੇ? ਕੋਈ ਦੋ ਚਾਰ ਚੁਪਹਿਰੇ ਕਰਕੇ ਹੁਣ ਪਾਣੀ ਜਿਹੜਾ ਹੈ ਕਰ ਦਿਓ, ਹੜ੍ਹ ਨੂੰ ਸ਼ਾਂਤ ਕਰ ਦਿਓ। ਇਹ ਤੇ ਬਾਣੀ ਮਹਾਂਪੁਰਖਨ ਕੀ ਸੀ, ਮੰਤਰ ਸੀ। ਗੁਰਬਾਣੀ ਜਿਹੜੀ ਹੈ ਉਹ ਜੀਵਨ ਜਿਉਣ ਦੀ ਜਾਚ ਹੈ, ਤੇ ਅਸੀਂ ਉਹਨੂੰ ਮੰਤਰ ਬਣਾ ਲਏ। ਹੁਣ ਬਾਬਿਆਂ ਨੂੰ ਆਖੋ ਕਿ ਸਾਨੂੰ ਇਸ ਮੁਸੀਬਤ ਤੋਂ ਬਚਾਓ, ਕੋਈ ਮਹਾਮੰਤਰਾਂ ਦੇ ਜਾਪ ਕਰੋ। ਕਈ ਪ੍ਰਕਾਰ ਦੇ ਮੰਤਰ ਬਾਬੇ ਦੇ ਦਿੰਦੇ ਸਨ, ਸ਼ਬਦਾਂ ਦਾ ਜਾਪ ਦੇ ਦਿੰਦੇ ਸਨ, ਇਹ ਮੁਸੀਬਤ ਵਿੱਚੋਂ ਤੁਹਾਨੂੰ ਕੱਢੇਗਾ। ਗੁਰੂ ਤਾਂ ਮੁਸੀਬਤ ਦੇ ਵਿੱਚੋਂ ਕੱਢਦਾ ਹੀ ਹੈ, ਗੁਰੂ ਬਾਂਹ ਫੜਦਾ ਹੈ। ਆਪ ਜੀਆਂ ਨੂੰ ਇੱਕ ਪੰਕਤੀ ਸੁਣਾ ਦਿਆਂ। ਕੰਡਾ ਪਾਏ ਨਾ ਗੱਡਈ। ਕਹਿੰਦੇ ਨੇ ਇੱਕ ਕੰਡਾ ਵੀ ਨਾ ਤੁਹਾਡੇ ਪੈਰ ਦੇ ਵਿੱਚ ਵੱਜਣ ਨਹੀਂ ਦਏਗਾ ਜੇ ਤੁਸੀਂ ਗੁਰੂ ਵਾਲੇ ਬਣ ਜਾਓ ਤਾਂ। ਜਿਸ ਸਤਿਗੁਰ ਰੱਖਣ ਹਾਰਾ ਹੇ। ਇਹ ਪੰਕਤੀ ਨੂੰ ਯਾਦ ਰੱਖਣਾ ਤੇ ਤੁਹਾਨੂੰ ਭਰੋਸਾ ਰਹੇਗਾ ਆਪਣੇ ਗੁਰੂ ਤੇ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿਤੇ ਮੈਨੂੰ ਲਏ ਛਡਾਈ। ਤੇ ਪੰਕਤੀ ਜ਼ਰੂਰ ਯਾਦ ਕਰ ਲੈਣੀ, ਕੰਡਾ ਪਾਏ ਨਾ ਗੱਡਈ, ਜਿਸ ਸਤਿਗੁਰ ਰੱਖਣ ਹਾਰਾ ਹੇ।
ਤਿੰਨਾਂ ਤਾਪਾਂ ਤੋਂ ਬਚਾਉਣ ਵਾਲਾ ਤੇਰਾ ਗੁਰੂ ਪਰਮੇਸ਼ਰ ਹੈ। ਤੂੰ ਆਪਣੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਿਆ ਕਰ, ਕਿਉਂਕਿ ਤੂੰ ਪਰਮ ਜੋਤ ਦਾ ਪੁਜਾਰੀ ਹੈ। ਕਿਸੇ ਵੀ ਮੜ੍ਹੀ ਮਸਾਣ ਨੇ, ਕਿਸੇ ਬਾਬੇ ਨੇ, ਜਿਨ੍ਹਾਂ ਦੀ ਕਿ ਭਰਮਾਰ ਹੋਈ ਪਈ ਹੈ, ਉਹ ਆਪ ਡੁੱਬੇ ਪਏ ਨੇ। ਆਪ ਹੁਣ ਬਾਜਾਂ ਮਾਰਦੇ ਨੇ ਕਿ ਜੀ ਸਾਨੂੰ ਬਚਾ ਲਓ। ਤੇ ਇਹਨਾਂ ਨੂੰ ਪੁੱਛੇ ਕੋਈ ਕਿ ਤੁਸੀਂ ਜੇ ਆਪ ਹੀ ਡੁੱਬ ਚੱਲੇ ਹੋ ਤੇ ਤੁਸੀਂ ਦੁਨੀਆ ਨੂੰ ਕੀ ਬਚਾਉਣਾ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਗੁਰੂ ਉਹ ਹੈ ਆਪ ਤਰੇ ਤਾਰੇ ਗੁਰ ਸਿੱਖ। ਗੁਰੂ ਤੇ ਤਰਨ ਤਾਰਨ ਹੈ। ਗੁਰੂ ਤੇ ਜਿੱਥੇ ਆਪ ਤਰਦਾ ਹੈ, ਉਹ ਹੋਰਨਾਂ ਨੂੰ ਵੀ ਤਾਰ ਦਿੰਦਾ ਹੈ। ਤੇ ਮਹਾਰਾਜ ਨੇ ਗੁਰੂ ਕੇ ਖਾਲਸੇ ਨੂੰ ਪਰਮੇਸ਼ਰ ਦਾ ਪੁਜਾਰੀ ਬਣਾਇਆ ਹੈ, ਇੱਕ ਦਾ ਉਪਾਸ਼ਕ। ਇਸ ਕਰਕੇ ਮਹਾਰਾਜ ਨੇ ਇੱਕ ਓੰਕਾਰ ਲਿਖਿਆ ਹੈ। ਇੱਕ ਨੂੰ ਛੱਡ ਕੇ ਦੂਜੇ ਪਾਸੇ ਜਾਣਾ ਹੀ ਨਹੀਂ। ਭਗਤ ਜੀ ਕਹਿੰਦੇ ਨੇ, ਪੱਪਾ ਅਪਰ ਪਾਰ ਨਹੀਂ ਪਾਵਾਂ, ਪਰਮ ਜੋਤ ਸਿਉ ਪਰਚੋ ਲਾਵਾਂ, ਪਾਂਚੋ ਇੰਦਰੀ ਨਿਗ੍ਰਹਿ ਕਰਈ। ਹੁਣ ਜਿਹੜਾ ਮਨੁੱਖ ਆਪਣੇ ਇਹਨਾਂ ਪੰਜ ਗਿਆਨ ਇੰਦਰੀਆਂ ਨੂੰ ਕਾਬੂ ਦੇ ਵਿੱਚ ਰੱਖਦਾ ਹੈ, ਰੂਪ, ਰੰਗ, ਗੰਧ, ਸਪਰਸ਼, ਇਹ ਸਾਡੇ ਗਿਆਨ ਇੰਦਰੀ ਨੇ। ਅੱਖਾਂ ਦੇ ਰਾਹੀਂ ਗਿਆਨ ਹੁੰਦਾ ਹੈ ਰੰਗਾਂ ਦਾ, ਨਾਸਕਾ ਦੇ ਰਾਹੀਂ ਪਤਾ ਲੱਗਦਾ ਹੈ, ਸੁਗੰਧ ਦਾ ਪਤਾ ਲੱਗਦਾ ਹੈ ਕਿ ਬਦਬੂ ਹੈ, ਖੁਸ਼ਬੂ ਹੈ। ਕੰਨਾਂ ਦੇ ਰਾਹੀਂ ਗਿਆਨ ਮਿਲਦਾ ਹੈ। ਹੁਣ ਕਈਆਂ ਦੀਆਂ ਅੱਖਾਂ ਨਹੀਂ ਹੁੰਦੀਆਂ, ਉਹ ਚੰਗੇ ਰਾਗੀ ਬਣ ਜਾਂਦੇ ਨੇ ਕਿ ਅੱਖਾਂ ਦਾ ਰਾਹ ਜੇ ਬੰਦ ਹੋ ਗਿਆ ਤੇ ਕੀ ਹੋਇਆ। ਕੰਨਾਂ ਦੇ ਰਾਹੀਂ ਸੁਣ ਸੁਣ ਕੇ, ਸੁਣਿਐ ਅੰਧੇ ਪਾਵੈ ਰਾਹ। ਤੇ ਸਾਧ ਸੰਗਤ, ਕਈ ਐਸੇ ਹੁੰਦੇ ਨੇ ਕਿ ਅੱਖਾਂ ਦੇ ਦੁਆਰੇ ਵੀ ਬੰਦ ਹੁੰਦੇ ਨੇ ਤੇ ਕੰਨਾਂ ਦੇ ਦੁਆਰੇ ਵੀ ਬੰਦ ਹੁੰਦੇ ਨੇ, ਨਾ ਵੇਖ ਸਕਦੇ ਨੇ, ਨਾ ਸੁਣ ਸਕਦੇ ਨੇ। ਫਿਰ ਪਰਮਾਤਮਾ ਨੇ ਇਸ ਤੋਂ ਅੱਗੇ ਦੀ ਖੇਡ ਬਣਾ ਦਿੱਤੀ ਕਿ ਆਹ ਜਿਹੜੀ ਸਾਡੀ ਤਨ ਦੀ ਚਮੜੀ ਹੈ, ਉਹ ਫਿਰ ਸਪਰਸ਼ ਕਰਕੇ ਪਤਾ ਲੱਗਦਾ ਉਹਨਾਂ ਨੂੰ। ਉਹ ਆਪਣੇ ਧੀਆਂ ਪੁੱਤਰਾਂ ਨੂੰ ਵੀ ਪਕੜ ਕੇ ਉਹਨਾਂ ਨੂੰ ਪਤਾ ਲੱਗ ਜਾਂਦਾ ਮੇਰਾ ਪੁੱਤਰ ਹੈ। ਪਰਮਾਤਮਾ ਨੇ ਫਿਰ ਨੱਕ ਦਾ ਰਾਹ ਖੋਲ੍ਹਿਆ ਕਿ ਆਪਣੇ ਪੁੱਤਰ ਦੇ ਵਿੱਚੋਂ ਜਿਹੜੀ ਗੰਧ ਆਉਂਦੀ ਹੈ, ਉਹਨੂੰ ਸੁੰਘ ਕੇ ਦੱਸ ਦੇਣਗੇ ਮੇਰਾ ਪੁੱਤਰ ਹੈ, ਮੇਰੀ ਧੀ ਹੈ। ਇਹ ਸਾਡੇ ਗਿਆਨ ਇੰਦਰੀ ਨੇ। ਤੇ ਮਹਾਰਾਜ ਜੀ ਕਹਿੰਦੇ ਨੇ ਕਿ ਇਹ ਗਿਆਨ ਇੰਦਰੀਆਂ ਦੀ ਵਰਤੋਂ ਸਹੀ ਕਰਨੀ ਹੈ। ਕਿਵੇਂ?
ਗੁਰੂ ਅਰਜਨ ਦੇਵ ਮਹਾਰਾਜ ਜੀ ਤੋਂ ਪੁੱਛੀਏ, ਸੱਚੇ ਪਾਤਸ਼ਾਹ ਦੱਸੋ, ਇਹ ਗਿਆਨ ਇੰਦਰੀ ਕਿਵੇਂ ਸਾਧਾਂ? ਤੇ ਮਹਾਰਾਜ ਕਹਿੰਦੇ, ਪਰ ਤ੍ਰਿਆ ਰੂਪ ਨਾ ਪੀਖੈ ਨੇਤਰ, ਪਰਾਇਆ ਰੂਪ ਨਹੀਂ ਤੱਕਣਾ ਕਿਸੇ ਦਾ ਵੀ। ਦੇਖ ਪਰਾਈਆਂ ਚੰਗੀਆਂ, ਮਾਵਾਂ ਧੀਆਂ ਭੈਣਾਂ ਜਾਣੇ। ਇਹਨਾਂ ਨੇਤਰਾਂ ਦੇ ਨਾਲ ਕੀ ਕਰਨਾ ਹੈ? ਨੇਤਰੀ ਸਤਿਗੁਰ ਪੇਖਣਾ। ਕੰਨਾਂ ਦੀ ਗੱਲ ਕੀਤੀ। ਗੁਰੂ ਅਮਰਦਾਸ ਮਹਾਰਾਜ ਜੀ ਨੂੰ ਪੁੱਛੀਏ, ਮਹਾਰਾਜ ਇਹ ਕੰਨ ਧਨ ਦੇ ਨਾਲ ਕਿਉਂ ਲਾਏ ਨੇ? ਪਾਤਸ਼ਾਹ ਦੱਸੋ। ਤਾਂ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਇਹ ਸ਼ਰਵਣੋ ਮੇਰਿਓ ਸਾਚੇ ਸੁਣਨੇ ਨੋ ਪਠਾਏ, ਸਾਚੇ ਸੁਣਨੇ ਨੋ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਇਹਨਾਂ ਦੇ ਰਾਹੀਂ ਸੱਚ ਦੀ ਵਿਚਾਰ ਸੁਣੋ। ਪਾਂਚੋ ਇੰਦਰੀ ਨਿਗ੍ਰਹਿ ਕਰਈ, ਜਿਹੜਾ ਮਨੁੱਖ ਆਪਣੇ ਇਹਨਾਂ ਪੰਜ ਗਿਆਨ ਇੰਦਰੀਆਂ ਨੂੰ ਸਾਧ ਕੇ ਰੱਖਦਾ ਹੈ, ਪਾਪ ਪੁੰਨ ਦੋ ਨਿਰਵਰਈ, ਉਹਦੇ ਜੀਵਨ ਵਿੱਚੋਂ ਪਰਮਾਤਮਾ ਪਾਪ ਤੇ ਪੁੰਨ ਦੀ ਜਿਹੜੀ ਖੇਡ ਹੈ ਉਹ ਸਮਾਪਤ ਕਰ ਦਿੰਦਾ ਹੈ। ਗੁਰੂ ਸਾਹਿਬ ਤਾਂ ਪਾਪ ਪੁੰਨ ਨੂੰ ਲਿਖਦੇ ਨੇ ਕਿ ਕਹਾਵਤ ਹੈ, ਪੁੰਨੀ ਪਾਪੀ ਆਖਣ ਨਾਹੀ, ਕਰ ਕਰ ਕਰਣਾ ਲਿਖ ਲੈ ਜਾਹੇ। ਪਾਪ ਪੁੰਨ ਤੈ ਪਈ ਕਹਾਵਤ, ਕੋ ਨਰਕ ਕੋ ਸੁਰਗ ਬੰਛਾਵਤ। ਆਲ ਜਾਲ ਮਾਇਆ ਜੰਜਾਲ, ਹਉਮੈ ਮੋਹ ਭਰਮ ਪੈ ਭਾਰ। ਉਹਦੇ ਜੀਵਨ ਦੇ ਵਿੱਚੋਂ ਇਹ ਵਿਚਾਰ ਮੁੱਕ ਜਾਂਦੀ ਹੈ ਕਿ ਆਹ ਪਾਪ ਕਰਮ ਹੈ, ਆਹ ਪੁੰਨ ਕਰਮ ਹੈ। ਉਹਦਾ ਪੂਰਾ ਜੀਵਨ ਹੀ ਸਾਧਿਆ ਹੁੰਦਾ ਹੈ। ਉਹ ਜੋ ਵੀ ਕਰਮ ਕਰਦਾ ਹੈ ਉਹ ਧਰਮ ਦਾ ਹੀ ਕਰਮ ਹੁੰਦਾ ਹੈ। ਫੱਫਾ ਬਿਨ ਫੂਲੈ ਫਲ ਹੋਈ, ਫੱਫੇ ਅੱਖਰ ਰਾਹੀਂ ਭਗਤ ਜੀ ਸਾਡੇ ਨਾਲ ਉਪਦੇਸ਼ ਸਾਂਝਾ ਕਰਦੇ ਨੇ। ਫੱਫਾ ਬਿਨ ਫੂਲੈ, ਫੂਲੈ ਤੋਂ ਭਾਵ ਕਿ ਜੇ ਤੇਰੇ ਅੰਦਰ ਅਹੰਕਾਰ ਹੈ, ਇਹਦੇ ਅੰਦਰ ਅਹੰਕਾਰ ਬੜੀ ਛੇਤੀ ਆ ਜਾਂਦਾ ਹੈ, ਫੁੱਲ ਬੈਠਦਾ ਹੈ। ਥੋੜ੍ਹਾ ਕੁਝ ਇਹਨੂੰ ਪ੍ਰਾਪਤ ਹੋ ਜਾਵੇ ਤੇ ਇਹ ਅਭਿਮਾਨ ਕਰਨ ਲੱਗ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚੋਂ ਇੱਕ ਪੰਕਤੀ ਹੈ, ਬੜੀ ਕੀਮਤੀ ਹੈ। ਲਸ਼ਕਰ ਜੋੜੇ ਕੀਏ ਸੰਬਾਹਾ, ਨਿਕਸਿਆ ਫੂਕ ਹੋਏ ਗਇਓ ਸੁਆਹਾ।
ਗੁਰੂ ਸਾਹਿਬ ਕਹਿੰਦੇ ਨੇ ਨਾ, ਲਸ਼ਕਰ ਜੋੜੇ ਕੀਏ ਸੰਬਾਹਾ, ਨਿਕਸਿਆ ਫੂਕ ਹੋਏ ਗਇਓ ਸੁਆਹ। ਤੇਰੀ ਹਵਾ ਕੱਢਣ ਲੱਗਿਆਂ ਪਰਮਾਤਮਾ ਨੂੰ ਕਿੰਨਾ ਕੁ ਸਮਾਂ ਲੱਗਣਾ ਹੈ, ਤੇ ਤੂੰ ਇੰਨੇ ਹੀ ਐਵੇਂ ਹੀ ਫੁੱਲਿਆ ਫਿਰਦਾ। ਜਿਵੇਂ ਸੱਪ ਦੇ ਅੰਦਰ ਜ਼ਹਿਰ ਬਹੁਤੀ ਇਕੱਠੀ ਹੋ ਜਾਏ ਨਾ, ਫੁੰਕਾਰੇ ਮਾਰਨ ਲੱਗ ਜਾਂਦਾ ਹੈ, ਐਵੇਂ ਇਹਦੇ ਅੰਦਰ ਵੀ ਫੂੰ ਫਾਂ ਹੀ ਹੈ, ਐਵੇਂ ਫੁਕਾਰੇ ਛੱਡਦਾ ਫਿਰਦਾ ਹੈ। ਤੇ ਆਹ ਜਿਹੜੀ ਗੁਬਾਰੇ ਦੇ ਵਿੱਚ ਹਵਾ ਭਰੀ ਹੈ, ਇਹਨੂੰ ਮਾੜਾ ਜਿਹਾ ਕੰਡਾ ਵੱਜਿਆ ਤੇ ਇਹਦੀ ਹਵਾ ਵਿੱਚੋਂ ਉਸੇ ਵੇਲੇ ਪਟਾਕਾ ਪੈ ਜਾਣਾ। ਤੇ ਮਹਾਰਾਜ ਜੀ ਕਹਿੰਦੇ ਨੇ, ਜਿਹੜੀ ਤੇਰੀ ਦੇਹੀ ਹੈ, ਇਹਦਾ ਕੀ ਵਿਸਾਹ ਹੈ? ਹੈ ਕੋਈ? ਇਹਦਾ ਤੇ ਕੋਈ ਵਿਸਾਹ ਨਹੀਂ। ਇਸ ਕਰਕੇ ਜ਼ਿਆਦਾ ਅਹੰਕਾਰ ਨਾ ਕਰਿਆ ਕਰ। ਫੱਫਾ ਬਿਨ ਫੂਲੈ ਫਲ ਹੋਈ। ਤੈਨੂੰ ਨਾਮ ਰੂਪ ਪ੍ਰਸਾਦ ਫਲ ਤਾਂ ਹੀ ਪ੍ਰਾਪਤ ਹੋਵੇਗਾ ਜੇ ਤੂੰ ਹਉਮੈ ਨਹੀਂ ਕਰੇਗਾ, ਜੇ ਤੂੰ ਆਪ ਫੁੱਲ ਕੇ ਬੈਠਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚੋਂ ਬਚਨ ਨੇ ਕਿ ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਜਬ ਇਹ ਮਨ ਮਹਿ ਕਰਤ ਗੁਮਾਨਾ, ਤਬ ਇਹ ਬਾਵਰ ਫਿਰਤ ਬੇਗਾਨਾ। ਜਬ ਇਹ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ। ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੈ ਆਏ। ਤੂੰ ਇੰਜ ਸਮਝ ਆਪਣੇ ਆਪ ਨੂੰ ਕਿ ਪਰਮਾਤਮਾ ਦੀ ਬਣਾਈ ਹੋਈ ਇੱਕ ਛੋਟੀ ਜਿਹੀ ਉਹਦੀ ਤੂੰ ਘਾੜਤ ਹੈ, ਪਰਮਾਤਮਾ ਨੇ ਤੈਨੂੰ ਬਣਾਇਆ ਹੈ। ਤੇ ਮਹਾਰਾਜ ਨੂੰ ਆਖਿਆ ਕਰ, ਮਹਾਰਾਜ ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ, ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ, ਤਉ ਬਿਧ ਨੀਕੀ ਖਟਾਨੀ। ਆਪਣੇ ਅੰਦਰ ਅਹੰਕਾਰ ਨੂੰ ਨਾ ਪਾਲ, ਅਹੰਕਾਰ ਨੂੰ ਵੱਡਾ ਨਾ ਕਰ। ਅਸੀਂ ਅਹੰਕਾਰ ਨੂੰ ਬਹੁਤ ਪਾਲਿਆ ਹੈ। ਉਹ ਸਾਡੇ ਅੰਦਰ ਦਾ ਜਿਹੜਾ ਅਹੰਕਾਰ ਹੈ, ਉਹ ਪੂਰੇ ਜੋਬਨ ਦੇ ਉੱਤੇ ਹੈ। ਇਹਨੂੰ ਅਸੀਂ ਹੋਰ ਪਾਲਦੇ ਹਾਂ, ਕੋਸ਼ਿਸ਼ ਕਰਦੇ ਹਾਂ ਕਿ ਕਿਤੇ ਨਾ ਕਿਤੇ ਇਹਦੀ ਖੁਰਾਕ ਮਿਲ ਜਾਏ ਤੇ ਹੋਰ ਵੱਡਾ ਹੋਈ ਜਾਵੇ। ਗੁਰੂ ਸਾਹਿਬ ਕਹਿੰਦੇ ਨੇ, ਤੈਨੂੰ ਫਿਰ ਉਹ ਫਲ ਮਿਲੇਗਾ ਹੀ ਨਹੀਂ। ਫੱਫਾ ਬਿਨ ਫੂਲੈ ਫਲ ਹੋਈ, ਫਲ ਤਾਂ ਤੈਨੂੰ ਮਿਲੇਗਾ। 12 ਮਹੀਨਿਆਂ ਦੇ ਵਿੱਚੋਂ ਇੱਕ ਮਹੀਨਾ ਹੈ ਫਲਗੁਣ ਦਾ।
ਉਹ ਫਲ ਵਾਲਾ ਮਹੀਨਾ ਹੈ, ਫਲ ਲੱਗਦਾ ਹੈ 12 ਮਹੀਨਿਆਂ ਬਾਅਦ। ਤੇਰੀ ਸੁਰਤ ਨੂੰ ਉਹ ਪਰਮਾਤਮਾ ਦੇ ਨਾਮ ਦਾ ਝਲਕਾਰਾ ਜਦੋਂ ਮਿਲਦਾ ਹੈ, ਫਲ ਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ, ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਅਹੰਕਾਰ ਨੂੰ ਛੱਡ, ਤੈਨੂੰ ਨਾਮ ਰੂਪ ਪ੍ਰਸਾਦ ਫਲ ਪ੍ਰਾਪਤ ਹੋ ਜਾਏਗਾ। ਤਾ ਫਲ ਫੰਕ ਲਖੈ ਜੋ ਕੋਈ, ਤਾਂ ਫਲ ਫੰਕ, ਇੱਥੇ ਵਿਸ਼ਰਾਮ ਲਾਉਣਾ ਹੈ। ਤਿੰਨਾਂ ਸ਼ਬਦਾਂ ਦੇ ਅਰਥ ਬਣਨਗੇ ਕਿ ਜਿਸ ਵੇਲੇ ਤੈਨੂੰ ਪਰਮਾਤਮਾ ਦੇ ਨਾਮ ਦਾ ਝਲਕਾਰਾ ਮਿਲ ਗਿਆ, ਨਾਮ ਦੀ ਤੈਨੂੰ ਸੂਝ, ਪਰਮਾਤਮਾ ਦੇ ਘਰ ਦੀ ਤੈਨੂੰ ਥੋੜ੍ਹੀ ਜਿਹੀ ਸੂਝ ਪ੍ਰਾਪਤ ਹੋਈ। ਜੇਕਰ ਕੋਈ ਮਨੁੱਖ ਪਰਮਾਤਮਾ ਦੇ ਘਰ ਦੀ ਥੋੜ੍ਹੀ ਬਹੁਤ ਉਹਨੂੰ ਸੂਝ ਮਿਲ ਜਾਵੇ, ਥੋੜ੍ਹਾ ਜਿਹਾ ਨਾਮ ਦਾ ਝਲਕਾਰਾ ਉਹਨੂੰ ਪ੍ਰਾਪਤ ਹੋ ਜਾਵੇ, ਦੂਣ ਨਾ ਪਰਈ ਫੰਕ ਵਿਚਾਰੈ। ਦੂਣ ਕਹਿੰਦੇ ਨੇ ਦੋ ਪਹਾੜਾਂ ਦੇ ਵਿਚਕਾਰ ਜਿਹੜੀ ਜਗ੍ਹਾ ਹੁੰਦੀ ਹੈ, ਉਹਨੂੰ ਦੂਣ ਕਹਿੰਦੇ ਨੇ। ਤੁਸੀਂ ਦੇਹਰਾਦੂਨ ਜਾਂਦੇ ਹੋ, ਇਹ ਅਸਲ ਵਿੱਚ ਪਹਿਲਾਂ ਇਹਦਾ ਨਾਂ ਸੀ ਦੂਣ। ਡੇਰਾ ਇਸ ਕਰਕੇ ਕਿਹਾ ਕਿਉਂਕਿ ਬਾਬੇ ਰਾਮ ਰਾਏ ਨੇ ਉੱਥੇ ਆਪਣਾ ਦੇਹੁਰਾ ਬਣਾਇਆ, ਡੇਰਾ ਬਣਾਇਆ। ਦੋ ਪਹਾੜਾਂ ਦੇ ਵਿਚਕਾਰ ਜਿਹੜੀ ਜਗ੍ਹਾ ਹੁੰਦੀ ਹੈ, ਉਹਨੂੰ ਦੂਨ ਕਹਿੰਦੇ ਨੇ। ਤੇ ਉੱਥੇ ਬਾਬੇ ਰਾਮ ਰਾਏ ਨੇ ਜਦੋਂ ਡੇਰਾ ਬਣਾਇਆ ਤੇ ਫਿਰ ਨਾਂ ਪੈ ਗਿਆ ਦੇਹਰਾਦੂਨ। ਇੱਥੇ ਦੂਣ ਦਾ ਅਰਥ ਹੈ ਦੋ ਪਾਸੇ ਨੇ, ਇੱਕ ਜਨਮ ਦਾ, ਇੱਕ ਮਰਨ ਦਾ। ਜਨਮ ਮਰਨ ਦੇ ਗੇੜ ਦੇ ਵਿੱਚ ਪਰਮਾਤਮਾ ਨਾ ਪਰਈ। ਬੜੇ ਵਿਚਾਰ ਜਿਹੜੀ ਹੈ ਉਹ ਗਹਿਰੇ ਤਲ ਦੇ ਨਾਲ ਸਾਨੂੰ ਸਰਵਣ ਕਰਨੀ ਪਏਗੀ, ਧਿਆਨ ਦੇਣਾ ਪਏਗਾ। ਦੂਣ ਨਾ ਪਰਈ, ਜਨਮ ਮਰਨ ਦੇ ਗੇੜ ਦੇ ਵਿੱਚ ਪੈਣ ਨਹੀਂ ਦਿੰਦਾ। ਫੰਕ ਵਿਚਾਰੈ, ਜਦੋਂ ਇਹ ਪਰਮਾਤਮਾ ਦੇ ਨਾਮ ਦੀ ਸੋਝੀ ਇਹਨੂੰ ਪ੍ਰਾਪਤ ਹੁੰਦੀ ਹੈ, ਤਾਂ ਫਲ ਫੰਕ ਸਭੈ ਤਨ ਫਾਰੈ। ਹੁਣ ਇੱਕ ਫਲ ਹੈ, ਸੰਤਰਾ ਹੈ, ਉਹਦੇ ਵਿੱਚ ਬਹੁਤ ਸਾਰੀਆਂ ਫਾੜੀਆਂ ਨੇ। ਭਗਤ ਜੀ ਕਹਿੰਦੇ ਨੇ ਕਿ ਉਸ ਫਲ ਦੇ ਵਿੱਚੋਂ ਇੱਕ ਫਾਲੀ ਜੇ ਤੈਨੂੰ ਮਿਲ ਜਾਵੇ, ਪਰਮਾਤਮਾ ਦੇ ਘਰ ਦੀ ਬਹੁਤ ਘੱਟ ਸੋਝੀ ਤੈਨੂੰ ਪ੍ਰਾਪਤ ਹੋ ਜਾਵੇ ਤੇ ਕੀ ਹੋਵੇਗਾ? ਤਾਂ ਫਲ ਫੰਕ, ਪਰਮਾਤਮਾ ਦੇ ਘਰ ਦੀ ਸੋਝੀ, ਪਰਮਾਤਮਾ ਦੇ ਨਾਮ ਦਾ ਝਲਕਾਰਾ ਜੇ ਤੈਨੂੰ ਪ੍ਰਾਪਤ ਹੋ ਜਾਵੇ, ਸਭੈ ਤਨ ਫਾਰੈ, ਤੇਰਾ ਪੂਰਾ ਤਨ ਤੇ ਤਨ ਦਾ ਮੋਹ, ਦੇਹ ਅਧਿਆਸ ਤੇਰਾ ਸਮਾਪਤ ਹੋ ਜਾਏਗਾ, ਸੁਰਤ ਉੱਚੀ ਹੋ ਜਾਏਗੀ। ਅਜੇ ਤੱਕ ਸੁਰਤ ਜਿਹੜੀ ਹੈ ਉਹ ਅੱਖਾਂ ਦੇ ਵਿੱਚ ਬੈਠੀ ਹੈ, ਕੰਨਾਂ ਤੇ ਬੈਠੀ ਹੈ, ਮੂੰਹ ਦੇ ਉੱਤੇ ਸੁਰਤ ਬੈਠੀ ਹੈ। ਸੁਰਤ ਦੇ ਵਿੱਚ ਬਿਰਤੀ ਇਸ ਪਾਸੇ ਟਿਕੀ ਹੈ ਕਿ ਚੰਗੇ ਤੋਂ ਚੰਗਾ ਪਕਵਾਨ ਖਾ ਲਵਾਂ, ਚੰਗੇ ਤੋਂ ਚੰਗੀ ਜਗ੍ਹਾ ਘੁੰਮ ਆਵਾਂ, ਚੰਗੇ ਤੋਂ ਚੰਗਾ ਕੋਈ ਨਾਦ ਹੈ ਉਹ ਸੁਣਾਂ। ਇਹਦਾ ਅੱਖਰੀ ਅਰਥ ਹੈ ਕਿ ਅਜੇ ਦੇਹ ਅਧਿਆਸ ਮੁੱਕਿਆ ਨਹੀਂ, ਸੁਰਤ ਕੇਵਲ ਸਰੀਰ ਤੱਕ ਖਲੋਤੀ ਹੈ, ਇਸ ਤੋਂ ਅੱਗੇ ਨਹੀਂ ਗਈ। ਜਿਵੇਂ ਜਿਵੇਂ ਦੇਹ ਅਧਿਆਸ ਮੁੱਕੇਗਾ, ਤੁਸੀਂ ਗੁਰਬਾਣੀ ਦਾ ਅਭਿਆਸ ਕਰੋਗੇ, ਸੱਚ ਦੀ ਵਿਚਾਰ ਤੁਹਾਨੂੰ ਪ੍ਰਾਪਤ ਹੋਵੇਗੀ ਤੇ ਸੁਰਤ ਫਿਰ ਅੱਖਾਂ ਤੋਂ ਉੱਪਰ ਜਾਏਗੀ, ਇਹ ਸੁਰਤ ਕੰਨਾਂ ਤੋਂ ਉੱਪਰ ਜਾਏਗੀ। ਅਜੇ ਤੱਕ ਤਾਂ ਸੁਰਤ ਦੇ ਵਿੱਚ ਇਹ ਲਾਲਚ ਹੈ ਕਿ ਮੈਨੂੰ ਸਾਰੇ ਚੰਗਾ ਕਹਿ ਦੇਣ, ਕੋਈ ਮੈਂ ਕੰਮ ਕਰਾਂ ਤੇ ਹਰ ਪਾਸੇ ਕਹੇ, ਭਾਈ ਸਾਹਿਬ ਜੀ ਬਸ ਤੁਹਾਡੀ ਤਾਂ ਜੈ ਜੈਕਾਰ ਹੈ, ਤੁਹਾਡੇ ਵਰਗਾ ਤੇ ਕੋਈ ਕੰਮ ਕਰ ਹੀ ਨਹੀਂ ਸੀ ਸਕਦਾ, ਇਹ ਤਾਂ ਤੁਸੀਂ ਕਰ ਸਕਦੇ ਸੀ। ਕੰਨਾਂ ਨੂੰ ਲਾਲਚ ਹੈ, ਅੱਖਾਂ ਨੂੰ ਵੀ ਲਾਲਚ ਹੈ। ਸੁਰਤ ਅਜੇ ਤੱਕ ਇਹ ਜਿਹੜੇ ਗਿਆਨ ਇੰਦਰੇ ਨੇ, ਇਹ ਦੇਹ ਅਧਿਆਸ ਤੋਂ ਉੱਪਰ ਉੱਠੇ ਹੀ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਇਸ ਨੂੰ ਬੜੇ ਸੁਚੱਜੇ ਢੰਗ ਦੇ ਨਾਲ ਸਮਝਾਉਂਦੇ ਨੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਦੇਹ ਅਧਿਆਸ ਜਿਹਦਾ ਮੁੱਕ ਜਾਵੇ ਨਾ, ਉਹ ਦੁੱਖ ਦੇ ਵਿੱਚ ਦੁੱਖ ਨੂੰ ਕਬੂਲ ਨਹੀਂ ਕਰਦਾ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ, ਸਨੇਹ ਕਹਿੰਦੇ ਨੇ ਪ੍ਰੇਮ ਨੂੰ, ਲਗਾਵ ਨੂੰ, ਸਨੇਹੀ। ਉਹ ਸੁੱਖਾਂ ਦੇ ਨਾਲ ਉਹਨੂੰ ਬਹੁਤਾ ਸਨੇਹ ਨਹੀਂ ਹੁੰਦਾ। ਸੁਖ ਸਨੇਹ ਅਰ ਔਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ।
ਜਿਹੜਾ ਸੋਨੇ ਨੂੰ ਮਿੱਟੀ ਸਮਾਨ ਸਮਝੇ। ਹੁਣ ਇਹ ਕਿਵੇਂ ਹੋ ਸਕਦਾ ਜੀ? ਸੋਨਾ ਤੇ ਲੱਖ ਨੂੰ ਪਹੁੰਚਿਆ ਤੇ ਮਿੱਟੀ? ਬੁੱਕਾਂ ਦੇ ਬੁੱਕ ਤੁਸੀਂ ਬਾਹਰੋਂ ਚੁੱਕ ਲਓ ਤੇ ਰਸਤੇ ਦੇ ਉੱਤੇ ਜੇਕਰ ਕਿਤੇ ਮਿਲ ਜਾਵੇ ਸੋਨਾ ਪਿਆ, ਕਿਸੇ ਦੀ ਛਾਪ ਗਿਰੀ ਮਿਲ ਜਾਵੇ ਤੇ ਬੰਦਾ ਉੱਤੇ ਹੀ ਪੈਰ ਰੱਖ ਲੈਂਦਾ ਹੈ। ਤੇ ਕੋਈ ਆਖੇ ਕਿ ਇੱਥੇ ਕਿਉਂ ਖਲੋਤਾ ਹੈ, ਤੇ ਕਹਿੰਦਾ ਮੇਰੀ ਲੱਤ ਸੌਂ ਗਈ ਹੈ। ਕਹਿਣ ਤੋਂ ਭਾਵ ਕਿ ਜਦੋਂ ਦੇਹ ਅਧਿਆਸ ਮੁੱਕਦਾ ਹੈ, ਮਹਾਰਾਜ ਜੀ ਕਹਿੰਦੇ ਨੇ ਕਿ ਸੋਨੇ ਨੂੰ ਮਿੱਟੀ ਸਮਾਨ ਸਮਝਦਾ ਹੈ, ਸੋਨਾ ਮਿੱਟੀ ਇੱਕ ਹੋ ਗਿਆ ਉਹਦੇ ਲਈ। ਤੇ ਮੈਨੂੰ ਇੱਥੇ ਗੱਲ ਚੇਤੇ ਆਈ, ਇੱਕ ਲਘੂ ਕਥਾ ਹੈ ਕਿ ਇੱਕ ਗਰੀਬ ਇਨਸਾਨ ਲੱਕੜਾਂ ਵੱਢਣ ਜਾਂਦਾ ਹੈ। ਇੱਕ ਦਿਨ ਆਪਣੀ ਧਰਮ ਸੁਪਤਨੀ ਨੂੰ ਵੀ ਨਾਲ ਲੈ ਜਾਂਦਾ ਹੈ। ਉਹਨੇ ਆਪਣੇ ਵੱਲੋਂ ਸਾਰਾ ਕੁਝ ਤਿਆਗ ਦਿੱਤਾ ਹੁੰਦਾ ਹੈ। ਜਦੋਂ ਵਾਪਸ ਆਉਂਦਾ ਹੈ ਤੇ ਵੇਖਦਾ ਹੈ ਕਿ ਰਸਤੇ ਦੇ ਉੱਤੇ ਸੋਨਾ ਡਿੱਗਿਆ ਹੋਇਆ ਹੈ। ਉਹ ਸੋਨੇ ਦੇ ਉੱਤੇ ਮਿੱਟੀ ਪਾ ਰਿਹਾ ਹੁੰਦਾ ਹੈ। ਇੰਨੇ ਨੂੰ ਧਰਮ ਸੁਪਤਨੀ ਆ ਜਾਂਦੀ ਹੈ, ਉਹ ਆ